ਸਤਿ ਸ੍ਰੀ ਅਕਾਲ ਸਾਰੇ ਵੀਰਾਂ ਦੋਸਤੋ, YouTube channel FATEH dairy farm ਤੁਹਾਡਾ ਸਵਾਗਤ ਹੈ। ਜੀ ਆਇਆਂ, welcome. ਦੋਸਤੋ, ਅੱਜ ਦੀ ਆਪਣੀ ਵੀਡੀਓ ਪਿੰਡ ਚੱਬਾ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਇੱਕ ਵੀਰ ਨੇ ਬਹੁਤ ਸੋਹਣੀ ਗਾਂ ਨਾਲ ਗੱਲ ਕੀਤੀ ਆ। ਕੀ ਡਿਟੇਲ ਆ, ਕੀ ਪ੍ਰਾਈਸ, ਤੁਹਾਡੇ ਨਾਲ ਸ਼ੇਅਰ ਕਰਦੇ ਆ। ਉਸ ਤੋਂ ਪਹਿਲਾਂ ਸਾਰੇ ਵੀਰਾਂ ਨੂੰ ਇੱਕ ਰਿਕੁਐਸਟ ਹੈ ਕਿ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਆ ਕਰੋ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਤੇ ਦੋਸਤੋ, ਕਿਸੇ ਵੀਰ ਭਰਾ ਵੀਡੀਓ ਬਣਾਉਣੀ ਹੋਵੇ ਤੇ ਨੰਬਰ ਆਪਣਾ ਹੈਗਾ ਵਾ ਅਠੱਤਰ ਅਠਾਸੀ ਚੁਹੱਤਰ ਅਠਾਹਠ ਛੱਤੀ। ਹੁਣ ਆਪਾਂ ਗੱਲ ਕਰਦੇ ਹਾਂ ਗਾਂ ਦੀ। ਇਹ ਗਾਂ ਤੀਜਾ ਸੂਆ ਸੂਈ ਆ, ਇਹਨੂੰ ਸੂਈ ਨੂੰ ਡੇਢ ਮਹੀਨਾ ਹੋ ਗਿਆ ਤੇ ਥਣ ਲੇਵਾ ਬਾ ਕਮਾਲ ਆ। ਮਿਲਕ ਵੇਨ ਬਹੁਤ ਸੋਹਣੀ ਆ ਤੇ ਲੇਵਾ ਵੇਲੋ ਕਿੰਨਾ ਸਾਫ਼ ਲੇਵਾ ਤੇ ਨਿਖੜਵਾਂ ਥਣ ਆ, ਥਣ ਬਹੁਤ ਲੱਗਾ ਪਿਆਰਾ ਨੂੰ। ਉੱਚਾ ਲੰਮਾ ਕੱਦ ਕਾਠ ਆ ਤੇ ਲੰਬੀ ਲੈਂਥ ਆ ਦੀ। ਬਾਡੀ ਸਟਰਕਚਰ ਬਹੁਤ ਪਿਆਰਾ, ਬਿਲਕੁਲ ਜੈਡ ਬਲੈਕ ਗਾਂ ਵਾ। ਹਵਾਨਾ ਥੋੜਾ ਜਿਹਾ ਵਾਈਟ ਆ ਤੇ ਮਿਲਕ ਵੇਨ ਵੇਖ ਲਓ ਤੇ ਥਣ ਲੇਵਾ ਵੇਖ ਲਓ। ਫੇਸ ਕੁਆਲਿਟੀ ਚੈੱਕ ਕਰ ਲਓ, ਫੇਸ ਕੁਆਲਿਟੀ ਬਹੁਤ ਸੋਹਣੀ ਆ। ਹੈਵੀ ਬਾਡੀ weight ਆ, ਉੱਚਾ ਲੰਮਾ ਜਿਹਨੂੰ ਆਪਾਂ ਕਹਿੰਦੇ ਕੱਦ ਕਾਠ ਆ। ਬਹੁਤ ਸੋਹਣੀ ਸੁਨੱਖੀ ਗਾਂ ਵਾ, ਕੋਈ ਵੰਗਾਂ ਦੀ ਲੋੜ ਨਹੀਂ ਆ। ਫੇਸ ਚੈੱਕ ਕਰ ਲਓ, ਪਹਾੜੇ ਤੇ ਮਿਲਦੀ ਆ। ਦਸ ਲੀਟਰ ਦੁੱਧ ਤਿਆਰ ਆ। ਇੱਕ ਡੰਗ ਦੋ ਡੰਗ ਚਵਾਈ ਖੁਦ ਕਰਕੇ ਵੇਖ ਲਓ, ਚੈੱਕ ਪਾਸ ਗਰੰਟੀ, ਥਣਾਂ ਫੁੱਲ ਆ। ਕੱਦ ਕਾਠ ਗਾਂ ਦਾ ਬਹੁਤ ਸੋਹਣਾ। ਇੱਕ ਵਾਰ ਧਿਆਨ ਨਾਲ ਲਿਖ ਲਓ ਲੇਵਾ ਤੇ ਥਣ ਵੇਖ ਲਓ, ਬਹੁਤ ਸੋਹਣਾ ਲੇਵਾ ਤੇ ਬਹੁਤ ਸੋਹਣਾ ਹੀ ਥਣ ਲੱਗਾ ਇਹਨੂੰ। ਮਿਲਕ ਵੇਨ ਵੇਖ ਲਓ ਕਿੱਡੀ ਸੋਹਣੀ ਲੱਗੀ ਆ। ਉੱਚਾ ਲੰਮਾ ਕੱਦ ਕਾਠ ਆ। ਡੇਢ ਮਹੀਨੇ ਦੀ ਸੂਈ ਆ। ਇੱਕ ਵਾਰ ਫੇਸ ਕੁਆਲਿਟੀ ਚੈੱਕ ਕਰ ਲਓ। ਦਸ ਲੀਟਰ ਦੁੱਧ ਤਿਆਰ ਆ। ਕੋਈ ਲੀਟਰ ਮਾਰ ਕੇ ਵੇਖ ਲੇ, ਕੋਈ ਤੋਲ ਕੇ ਵੇਖ ਲੇ। ਇੱਕ ਵਾਰ ਫੇਰ ਵੇਖ ਲੇਵਾ, ਥਣ ਬਹੁਤ ਪਿਆਰਾ ਲੱਗਾ, ਫੇਸ ਕੁਆਲਿਟੀ ਬਹੁਤ ਸੋਹਣੀ ਆ। ਪੱਚੀ ਹਜ਼ਾਰ ਮੁੱਲ ਆ। ਕਿਸੇ ਵੀਰ ਨੂੰ ਪਸੰਦ ਹੋ, ਕੋਈ ਚਾਹਵਾਨ ਸੱਜਣ ਹੋਵੇ, ਨੰਬਰ ਆਪਾਂ ਸਕਰੀਨ ਲਾ ਦਾਂਗੇ, ਕਨੈਕਟ ਕਰ ਲਿਓ। ਕੱਦ ਕਾਠ ਗਾਂ ਦਾ ਬਹੁਤ ਪਿਆਰਾ ਤੇ ਫੇਸ ਕੁਆਲਿਟੀ ਬਹੁਤ ਸੋਹਣੀ ਆ। ਕੋਈ ਦੂਜਾ ਸੂਆ ਵੇਖ ਲਿਆ, ਕੋਈ ਤੀਜਾ ਸੂਆ, ਆਪੇ ਸੋਚਦਾ ਵੇਖ ਲਵੇ। ਡੇਢ ਮਹੀਨੇ ਸੂਈ ਆ, ਦਸ ਲੀਟਰ ਦੁੱਧ ਤਿਆਰ ਆ। ਉੱਚਾ ਲੰਮਾ ਕੱਦ ਕਾਠ ਆ। ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ।